ਪੇਸ਼ਤਰ ਸਨਿਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਮਰ ਬਾਣੀ ਜਾਪ ਸਾਹਿਬ, ਇੱਕ ਛੰਦ ਦੀਆਂ ਦੋ ਪੰਕਤੀਆਂ ਦੇ ਵਿਚਾਰ ਆਪ ਨੂੰ ਸਰਵਣ ਕਰਾਉਣ ਲੱਗਾ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਮੈਂ ਪੰਕਤੀਆਂ ਫਿਰ ਦੁਹਰਾਵਾਂ, ਜਿਹੜੇ ਜਾਪ ਸਾਹਿਬ ਪੜ੍ਹਦੇ ਨੇ ਉਹਨਾਂ ਨੂੰ ਜ਼ਰੂਰ ਇਹ ਪੰਕਤੀਆਂ ਕੰਠ ਹੋਣਗੀਆਂ ਜਾਂ ਸਾਹਮਣੇ ਹੋਣਗੀਆਂ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਧਾਰਮਿਕ ਜਗਤ ਦੇ ਵਿੱਚ ਪਹਿਲੇ ਤੇ ਇਸ਼ਟ ਦੀ ਗੱਲ ਹੈ, ਕਿਹਨੂੰ ਆਧਾਰ ਬਣਾ ਕੇ ਪਰਮਾਤਮਾ ਤੱਕ ਪਹੁੰਚਣਾ, ਕਿਹਦੇ ਸਹਾਰੇ ਤੇ। ਜਿਹਦੇ ਸਹਾਰੇ ਤੇ ਪਹੁੰਚਦੇ ਆ ਉਹਨੂੰ ਇਸ਼ਟ ਕਹਿੰਦੇ ਨੇ। ਜੈਸੇ ਅਹਿਲੇ ਇਸਲਾਮ ਦਾ ਮੁਹੰਮਦ ਸਾਹਿਬ ਇਸ਼ਟ ਨੇ, ਸਮੂਹ ਈਸਾਈ ਜਗਤ ਦੇ ਹਜ਼ਰਤ ਈਸਾ ਇਸ਼ਟ ਨੇ। ਹਿੰਦੂ ਜਗਤ ਧਾਰਮਿਕ ਤੌਰ ਤੇ ਬਹੁਤ ਸਾਰੀਆਂ ਸ਼ਾਖਾਂ ਦੇ ਵਿੱਚ ਵੰਡਿਆ ਹੋਇਆ ਹੈ, ਤੋ ਕਿਸੇ ਦਾ ਇਸ਼ਟ ਰਾਮ ਹੈ, ਕਿਸੇ ਦਾ ਕ੍ਰਿਸ਼ਨ ਹੈ, ਕਿਸੇ ਦਾ ਮਹਾਦੇਵ ਹੈ, ਕਿਸੇ ਦਾ ਵਿਸ਼ਨੂੰ ਹੈ, ਕਿਸੇ ਦੀ ਕਾਲੀ ਮਾਤਾ ਹੈ, ਕਿਸੇ ਦੀ ਵੈਸ਼ਨੋ ਦੇਵੀ ਹੈ। ਇਸ ਤਰੀਕੇ ਨਾਲ ਉਹਨਾਂ ਦੇ ਅਲੱਗ-ਅਲੱਗ ਇਸ਼ਟ ਨੇ, ਜਿਹਨੂੰ ਆਧਾਰ ਬਣਾ ਕੇ ਉਹ ਪਰਮਾਤਮਾ ਤੱਕ ਪਹੁੰਚਦੇ ਨੇ। ਜਿਸ ਨੂੰ ਆਧਾਰ ਬਣਾ ਕੇ, ਸਹਾਰਾ ਬਣਾ ਕੇ ਪ੍ਰਭੂ ਦੇ ਮਾਰਗ ਤੇ ਚੱਲਣਾ ਜਾਂ ਕਾਮਨਾ ਦੀ ਪੂਰਤੀ ਕਰਨੀ ਹੈ ਜਿਹਦੇ ਰਾਹੀਂ, ਉਹਨੂੰ ਕਹਿੰਦੇ ਨੇ ਇਸ਼ਟ। ਇਹ ਇਸ਼ਟ ਹੈ। ਜੈਸੇ ਸਮੂਹ ਬੋਧ ਜਗਤ ਦਾ ਇਸ਼ਟ ਹੈ ਮਹਾਤਮਾ ਬੁੱਧ, ਜੈਸੇ ਸਮੂਹ ਜੈਨ ਧਰਮ ਦਾ ਇਸ਼ਟ ਹੈ ਸਵਾਮੀ ਮਹਾਵੀਰ, ਤਮਾਮ ਪਾਰਸੀ ਜਗਤ ਦਾ ਇਸ਼ਟ ਹੈ ਜਰਦਰਸਤ, ਔਰ ਸਾਰੇ ਯਹੂਦੀਆਂ ਦਾ ਇਸ਼ਟ ਹੈ ਹਜ਼ਰਤ ਮੂਸਾ। ਅਹਿਲੇ ਇਸਲਾਮ ਦੇ ਵਿੱਚ ਤੇ ਇਹ ਗੱਲ ਆਮ ਪ੍ਰਚਲਿਤ ਹੈ ਕਿ ਰਸੂਲ ਤੋਂ ਬਿਨਾਂ ਕੋਈ ਖੁਦਾ ਨੂੰ ਨਹੀਂ ਮਿਲ ਸਕਦਾ, ਮੁਹੰਮਦ ਤੋਂ ਬਿਨਾਂ ਕੋਈ ਪ੍ਰਭੂ ਨੂੰ ਨਹੀਂ ਮਿਲ ਸਕਦਾ। ਇਸ ਵਾਸਤੇ ਉਹਨਾਂ ਦਾ ਜਿਹੜਾ ਇਹ ਕਲਮਾ ਹੈ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ।
ਅੱਲਾ ਜੋ ਹੈ ਵਾਹਿਦ ਹੈ, ਇੱਕ ਹੈ, ਵਿਆਪਕ ਹੈ, ਜੋ ਪਕੜ ਦੇ ਚ ਨਹੀਂ ਆਉਂਦਾ, ਉਸੇ ਦਾ ਹੀ ਰਸੂਲ ਹੈ, ਪੈਗੰਬਰ ਹੈ, ਉਸੇ ਤੱਕ ਪਹੁੰਚਾਉਣ ਵਾਲਾ ਹੈ ਮੁਹੰਮਦ। ਮੁਹੰਮਦ ਰਸੂਲ ਅੱਲਾ, ਰਸੂਲ ਪਹੁੰਚਾਉਣ ਵਾਲਾ, ਰਸਦ ਰਸਾਨ ਕਰਨ ਵਾਲਾ, ਪਹੁੰਚਾਉਣ ਵਾਲਾ। ਤੋ ਜਗਤ ਦੇ ਚ ਵੱਖ-ਵੱਖ ਲੋਕਾਂ ਦੇ ਇਸ਼ਟ ਨੇ। ਆਪ ਸੁਣ ਕੇ ਹੈਰਾਨ ਹੋਣਗੇ, ਮੈਨੂੰ ਪਤਾ ਤਾਂ ਨਹੀਂ ਧਾਰਮਿਕ ਅਵਸਥਾ ਹਰ ਸ਼ਹਿਰ ਦੀ, ਹਰ ਵਿਅਕਤੀ ਦੀ ਅਲੱਗ-ਅਲੱਗ ਹੁੰਦੀ ਹੈ, ਇਹ ਵੀ ਮੈਂ ਅਰਜ਼ ਕਰਾਂ। ਤੇ ਸ਼ਿਖਰ ਦੀ ਧਾਰਮਿਕ ਸੋਚਣੀ ਕਿਸੇ ਕਿਸੇ ਦੀ ਹੁੰਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਕਸਰ ਮੈਂ ਐਸਾ ਕਹਿੰਦਾ ਹੁੰਦਾ, ਹਰ ਸ਼ਹਿਰ ਦੇ ਵਿੱਚ ਚੋਟੀ ਦੇ ਧਨਵਾਨ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਵੱਡੇ ਵੱਡੇ ਵਪਾਰੀ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਲਾਇਰ, ਡਾਕਟਰ, ਇੰਜੀਨੀਅਰ, ਸਾਇੰਟਿਸਟ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਦਾਰਸ਼ਨਿਕ, ਫਿਲਾਸਫਰ ਤੇ ਕਲਾਕਾਰ, ਆਰਟਿਸਟ ਵੀ ਮਿਲ ਜਾਣਗੇ। ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਆਉਂਦਾ, ਨਹੀਂ ਆਉਂਦਾ। ਹਰ ਸ਼ਹਿਰ ਦੇ ਵਿੱਚ ਬ੍ਰਹਮ ਗਿਆਨੀ ਨਹੀਂ ਆਉਂਦਾ। ਮੇਰੇ ਇਹਨਾਂ ਲਫ਼ਜ਼ਾਂ ਨੂੰ ਫਿਰ ਸੁਣਨਾ ਧਿਆਨ ਨਾਲ। ਹਰ ਸ਼ਹਿਰ ਦੇ ਵਿੱਚ ਚੋਟੀ ਦੇ ਧਨਵਾਨ ਹੁੰਦੇ ਨੇ, ਧਨਵਾਨਾਂ ਤੋਂ ਕੋਈ ਸ਼ਹਿਰ ਖਾਲੀ ਨਹੀਂ ਹੈ। ਹਰ ਸ਼ਹਿਰ ਦੇ ਵਿੱਚ ਵੱਡੇ ਵੱਡੇ ਵਪਾਰੀ ਹੁੰਦੇ ਨੇ, ਵਪਾਰੀਆਂ ਤੋਂ ਖਾਲੀ ਕੋਈ ਸ਼ਹਿਰ ਨਹੀਂ ਹੈ। ਹਰ ਸ਼ਹਿਰ ਦੇ ਸਾਇੰਟਿਸਟ ਵੀ ਆਉਂਦੇ ਨੇ, ਲਾਇਰ ਵੀ ਹੁੰਦੇ ਨੇ, ਡਾਕਟਰ ਵੀ ਆਉਂਦੇ ਨੇ, ਇੰਜੀਨੀਅਰ ਵੀ ਆਉਂਦੇ ਨੇ। ਹਰ ਸ਼ਹਿਰ ਦੇ ਵਿੱਚ ਦਾਰਸ਼ਨਿਕ ਫਿਲਾਸਫਰ ਵੀ ਆਉਂਦੇ ਨੇ। ਹਰ ਸ਼ਹਿਰ ਦੇ ਚੋਟੀ ਦੇ ਕਲਾਕਾਰ, ਆਰਟਿਸਟ ਵੀ ਆਉਂਦੇ ਨੇ। ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਆਉਂਦੇ। ਹਰ ਸ਼ਹਿਰ ਦੇ ਵਿੱਚ ਰਾਜਨੀਤਿਕ ਤੇ ਹੁੰਦੇ ਨੇ, ਕਿਹੜੇ ਸ਼ਹਿਰ ਦੇ ਵਿੱਚ ਰਾਜਨੀਤਿਕ ਨਹੀਂ ਆਉਂਦੇ? ਹਰ ਸ਼ਹਿਰ ਦੇ ਵਿੱਚ ਪੋਲੀਟੀਸ਼ਨ ਹੁੰਦੇ ਨੇ, ਹਰ ਸ਼ਹਿਰ ਦੇ ਵਿੱਚ ਬ੍ਰਹਮ ਗਿਆਨੀ ਨਹੀਂ ਆਉਂਦਾ। ਹਰ ਸ਼ਹਿਰ ਦੇ ਵਿੱਚ ਵਪਾਰੀ ਹੁੰਦੇ ਨੇ, ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਆਉਂਦਾ। ਹਰ ਸ਼ਹਿਰ ਦੇ ਚੋਟੀ ਦੇ ਧਨਵਾਨ ਹੁੰਦੇ ਨੇ, ਹਰ ਸ਼ਹਿਰ ਦੇ ਵਿੱਚ ਬ੍ਰਹਮ ਗਿਆਨੀ ਨਹੀਂ ਆਉਂਦਾ। ਹੁਣ ਮੈਂ ਫਿਰ ਦੁਹਰਾਵਾਂ, ਬ੍ਰਹਮ ਗਿਆਨੀ ਹੁੰਦੇ ਤੇ ਨੇ, ਹਰ ਸ਼ਹਿਰ ਦੇ ਵਿੱਚ ਨਹੀਂ ਹੁੰਦੇ। ਜੈਸੇ ਚੰਦਨ ਹੁੰਦਾ ਤੇ ਹੈ, ਪਰ ਹਰ ਧਰਤੀ ਤੇ ਨਹੀਂ ਆਉਂਦਾ, ਹਰ ਮੁਲਕ ਦੇ ਵਿੱਚ ਵੀ ਨਹੀਂ ਆਉਂਦਾ। ਸਾਰੀ ਦੁਨੀਆ ਦੇ ਵਿੱਚ ਚੰਦਨ ਸਿਰਫ ਭਾਰਤ ਦਾ ਇੱਕ ਸੂਬਾ ਹੈ ਕਰਨਾਟਕ, ਉੱਥੇ ਆਉਂਦਾ, ਥੋੜ੍ਹਾ ਜਿਹਾ ਤਾਮਿਲਨਾਡੂ ਦੇ ਵਿੱਚ ਆਉਂਦਾ। ਚੰਦਨ ਹੁੰਦਾ ਤੇ ਹੈ, ਹਰ ਜਗ੍ਹਾ ਨਹੀਂ ਆਉਂਦਾ।
ਕੇਸਰ ਹੁੰਦਾ ਤੇ ਹੈ, ਹਰ ਜਗ੍ਹਾ ਨਹੀਂ ਆਉਂਦਾ। ਕੇਸਰ ਸਾਰੀ ਦੁਨੀਆ ਦੇ ਕਸ਼ਮੀਰ ਦੇ ਚ ਆਉਂਦਾ ਹੈ, ਈਰਾਨ ਦੇ ਚ ਆਉਂਦਾ ਹੈ, ਥੋੜ੍ਹਾ ਜਿਹਾ ਸਪੇਨ ਦੇ ਚ ਆਉਂਦਾ ਹੈ, ਬਾਕੀ ਕਿਧਰੇ ਵੀ ਨਹੀਂ ਆਉਂਦਾ। ਭਾਰਤ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਚ ਵੀ ਕੇਸਰ ਨੂੰ ਬੋ ਕੇ ਦੇਖਿਆ ਗਿਆ, ਨਹੀਂ ਹੋਇਆ, ਨਹੀਂ ਆਉਂਦਾ। ਈਰਾਨ ਦੇ ਵਿੱਚ ਅਸਫਾਨ ਦੇ ਇੱਕ ਛੋਟੇ ਜਿਹੇ ਇਲਾਕੇ ਦੇ ਵਿੱਚ ਕੇਸਰ ਹੁੰਦਾ, ਬਾਕੀ ਆਲੇ ਦੁਆਲੇ ਮਿਹਨਤ ਕਰਕੇ ਉਹਨਾਂ ਨੇ ਵੀ ਦੇਖਿਆ, ਨਹੀਂ ਆਉਂਦਾ। ਹੁਣ ਮੈਂ ਫਿਰ ਦੁਹਰਾਵਾਂ, ਬੜੇ ਧਿਆਨ ਨਾਲ ਸੁਣਨਾ। ਕੇਸਰ ਹੁੰਦਾ ਤੇ ਹੈ, ਹਰ ਧਰਤੀ ਦੇ 'ਚ ਨਹੀਂ ਆਉਂਦਾ। ਚੰਦਨ ਹੁੰਦਾ ਤੇ ਹੈ, ਹਰ ਜਗ੍ਹਾ ਨਹੀਂ ਆਉਂਦਾ। ਭਗਤ ਹੁੰਦਾ ਤੇ ਹੈ, ਬ੍ਰਹਮ ਗਿਆਨੀ ਹੁੰਦਾ ਤੇ ਹੈ, ਹਰ ਸ਼ਹਿਰ ਦੇ 'ਚ ਨਹੀਂ ਆਉਂਦਾ, ਨਹੀਂ ਆਉਂਦਾ। ਚੰਦਨ ਤਰ ਨਾ ਬਨ ਬਨ, ਸਾਧ ਨਾ ਪੁਰ ਪੁਰ ਮਾਇ। ਇਹਨੂੰ ਉਰਦੂ ਦੇ ਮਾਇਆ ਨਾਜ਼ ਸ਼ਾਇਰ ਮਿਰਜ਼ਾ ਗਾਲਿਬ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਉਹ ਕਹਿੰਦਾ, ਮੁਹੱਬਤ ਕੇ ਲਈ ਕੁਛ ਖਾਸ ਦਿਲ ਮਖਸੂਸ ਹੋਤੇ ਹੈ। ਕੋਈ ਖਾਸ ਹੀ ਦਿਲ ਹੁੰਦਾ ਜਿੱਥੇ ਰੱਬੀ ਪਿਆਰ ਪੈਦਾ ਹੋਵੇ, ਹਰ ਦਿਲ ਦੇ 'ਚ ਨਹੀਂ ਆਉਂਦਾ। ਮੁਹੱਬਤ ਕੇ ਲਈ ਕੁਛ ਖਾਸ ਦਿਲ ਮਖਸੂਸ ਹੋਤੇ ਹੈਂ, ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ। ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ। ਮੁਹੱਬਤ ਅਸਲ ਮੇਂ ਮਖਮੂਰ ਉਹ ਰਾਜ਼ੇ ਹਕੀਕਤ ਹੈ, ਸਮਝ ਮੇਂ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਤਾ। ਬੜੀ ਕੀਮਤੀ ਗੱਲ ਕਹਿੰਦਾ ਕਹੀ ਹੈ। ਕਹਿੰਦਾ ਹਰ ਦਿਲ ਦੇ 'ਚ ਰੱਬੀ ਪਿਆਰ ਨਹੀਂ ਪੈਦਾ ਹੁੰਦਾ, ਤੇ ਜਿੱਥੇ ਪੈਦਾ ਹੋ ਜਾਂਦਾ ਹੈ ਉਹ ਸਮਝਾਉਣ ਜੋਗਾ ਹੀ ਨਹੀਂ ਰਹਿੰਦਾ, ਉਹ ਕੁਝ ਕਹਿ ਨਹੀਂ ਸਕਦਾ। ਚਲੋ ਇਹਦੇ ਉੱਤੇ ਵੀ ਦੋ ਪੰਕਤੀਆਂ ਸੁਣ ਲਓ। ਇੱਕ ਆਲਮ ਕਹਿੰਦਾ, ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਐ ਖੁਦਾ ਮੈਂ ਤੇਰੇ ਕੋਲ ਕਿਹਦਾ ਕਿਸ ਕੋਲ ਪਤਾ ਪੁੱਛਾਂ, ਕਿਸ ਕੋਲ ਰਸਤਾ ਪੁੱਛਾਂ, ਕੌਣ ਮੈਨੂੰ ਦੱਸੇ ਤੂੰ ਕਿਵੇਂ ਮਿਲੇਗਾ, ਕੌਣ ਮੈਨੂੰ ਦੱਸੇ ਮੈਂ ਕਿਹੜੇ ਰਸਤੇ ਤੇ ਚੱਲਾਂ, ਮੈਂ ਕਿਸ ਕੋਲ ਪੁੱਛਾਂ। ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਣਾ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਦੇ ਕੋਲ ਤੇਰੀ ਖਬਰ ਸੀ ਉਹ ਤੇ ਖਬਰ ਦੱਸਣ ਜੋਗਾ ਨਹੀਂ ਸੀ, ਤੇ ਜਿਹੜੇ ਖਬਰਾਂ ਦੱਸਦੇ ਪਏ ਨੇ ਉਹਨਾਂ ਨੂੰ ਕੱਖ ਪਤਾ ਨਹੀਂ, ਕੁਛ ਵੀ ਪਤਾ ਨਹੀਂ।
ਧੂਆਂ ਧਾਰ ਤਕਰੀਰਾਂ ਹੋ ਰਹੀਆਂ ਨੇ ਮੰਦਰ, ਮਸਜਿਦ, ਗੁਰਦੁਆਰੇ, ਚਰਚ ਦੇ ਵਿੱਚ, ਔਰ ਪਤਾ ਉਹ ਦੱਸਦੇ ਪਏ ਨੇ ਜਿਨ੍ਹਾਂ ਨੂੰ ਖੁਦ ਕੋਈ ਪਤਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਐ ਮੇਰੇ ਖੁਦਾ ਤੂੰ ਮੇਰੀ ਜਿੰਦ ਜਾਨ ਹੈ, ਪਰ ਮੈਂ ਤੇਰਾ ਪਤਾ ਕਿਸ ਕੋਲ ਪੁੱਛਾਂ, ਕਿਸ ਕੋਲ ਪੁੱਛਾਂ? ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਜਿਸਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਦੇ ਕੋਲ ਤੇਰੀ ਖਬਰ ਸੀ ਉਹ ਖਬਰ ਦੱਸਣ ਜੋਗਾ ਨਹੀਂ ਸੀ, ਔਰ ਜਿਹਦੇ ਕੋਲ ਤੇਰੀ ਖਬਰ ਸੀ ਲੋਕਾਂ ਨੂੰ ਉਹਦੀ ਸਮਝ ਨਹੀਂ ਸੀ, ਲੋਕਾਂ ਕੋਲ ਉਸਦੀ ਖਬਰ ਨਹੀਂ ਸੀ। ਲੋਕਾਂ ਕੋਲ ਖਬਰ ਹੁੰਦੀ ਹੈ ਫਲਾਣਾ ਰਾਜਨੀਤਿਕ ਹੈ, ਫਲਾਣਾ ਧਨਵਾਨ ਹੈ, ਫਲਾਣਾ ਲਾਇਰ ਹੈ, ਡਾਕਟਰ ਹੈ, ਇੰਜੀਨੀਅਰ ਹੈ, ਦਾਰਸ਼ਨਿਕ ਹੈ, ਫਿਲਾਸਫਰ ਹੈ, ਕਲਾਕਾਰ ਹੈ। ਮਨੁੱਖ ਨੂੰ ਸਮਝ ਨਹੀਂ ਆਉਂਦੀ ਫਲਾਣਾ ਸੰਤ ਹੈ, ਭਗਤ ਹੈ। ਕਿਉਂ? ਗੁਰਬਾਣੀ ਐਸਾ ਕਹਿੰਦੀ ਹੈ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਉਤਨਾ ਹੀ ਉੱਚਾ ਕੋਈ ਆਪ ਹੋਵੇ ਜਿਤਨਾ ਉੱਚਾ ਰੱਬ ਹੈ, ਉਤਨਾ ਹੀ ਉੱਚਾ ਕੋਈ ਆਪ ਹੋਵੇ ਜਿਤਨਾ ਉੱਚਾ ਸੰਤ ਹੈ, ਤਾਂ ਹੀ ਸੰਤ ਨੂੰ ਸਮਝ ਸਕੇਗਾ, ਰੱਬ ਨੂੰ ਸਮਝ ਸਕੇਗਾ, ਵਰਨਾ ਨਹੀਂ ਸਮਝ ਸਕੇਗਾ। ਏਵਡ ਉੱਚਾ ਹੋਵੇ ਕੋਏ। ਮੈਂ ਬੁਨਿਆਦੀ ਨੁਕਤੇ ਤੁਹਾਡੇ ਸਾਹਮਣੇ ਰੱਖ ਰਿਹਾ, ਥੋੜ੍ਹੇ ਦਿਨ ਦੀ ਹਾਜ਼ਰੀ ਹੈ, ਮੈਂ ਸਮਝਦਾ ਮੈਂ ਕਰਮ ਕਾਂਡ ਦੇ ਸਮਾਂ ਨਾ ਬਤੀਤ ਹੋਵੇ, ਕੁਝ ਬੁਨਿਆਦੀ ਨੁਕਤੇ। ਔਰ ਇੱਕ ਹਕੀਕਤ ਹੈ, ਸਚਾਈ ਹੈ, ਮੈਂ ਫਿਰ ਦੁਹਰਾ ਦਿਆਂ, ਹਰ ਸ਼ਹਿਰ ਦੇ ਧਨਵਾਨ ਹੁੰਦੇ ਨੇ, ਲਾਇਰ ਹੁੰਦੇ ਨੇ, ਡਾਕਟਰ ਹੁੰਦੇ ਨੇ, ਇੰਜੀਨੀਅਰ ਹੁੰਦੇ ਨੇ, ਦਾਰਸ਼ਨਿਕ ਹੁੰਦੇ ਨੇ, ਸਾਇੰਟਿਸਟ ਹੁੰਦੇ ਨੇ, ਰਾਜਨੀਤਿਕ ਹੁੰਦੇ ਨੇ। ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਹੁੰਦੇ, ਨਹੀਂ ਹੁੰਦੇ। ਔਰ ਜਿੱਥੇ ਹੁੰਦਾ ਹੈ ਉਹਦਾ ਕੁਝ ਪਤਾ ਨਹੀਂ ਚੱਲਦਾ। ਕਿਉਂ ਨਹੀਂ ਚੱਲਦਾ? ਇੰਜੀਨੀਅਰ ਦਾ ਪਤਾ ਚੱਲ ਗਿਆ, ਡਾਕਟਰ ਦਾ ਪਤਾ ਚੱਲ ਗਿਆ, ਧਨਵਾਨ ਦਾ ਪਤਾ ਚੱਲ ਗਿਆ, ਸੰਤ ਦਾ ਪਤਾ ਕਿਉਂ ਨਹੀਂ ਚੱਲਦਾ? ਇਹਦੇ ਬਾਰੇ ਮਹਾਰਾਜ ਕਹਿੰਦੇ ਨੇ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਭਗਤ ਕਬੀਰ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ, ਜੈਸਾ ਕਿ ਹਰੀ ਹੈ। ਇਸ ਤੋਂ ਪਹਿਲੇ ਹਰੀ ਦੀ ਸਮਝ ਨਹੀਂ। ਬੂੰਦ ਨੂੰ ਸਾਗਰ ਦਾ ਕਦੋਂ ਪਤਾ ਚੱਲਦਾ ਹੈ? ਜਦ ਸਾਗਰ ਦੇ ਚ ਲੀਨ ਹੋ ਜਾਂਦੀ ਹੈ। ਪਰ ਜਦ ਸਾਗਰ ਦੇ ਚ ਲੀਨ ਹੋ ਜਾਂਦੀ ਹੈ, ਬੂੰਦ ਤੇ ਖੋ ਗਈ।
ਕਹਿੰਦੇ ਨੇ ਆਪਣੇ ਆਪ ਨੂੰ ਮਿਟਾਏ ਬਿਨਾ ਰੱਬ ਦਾ ਪਤਾ ਨਹੀਂ ਚੱਲਦਾ, ਪਰ ਆਪਣੇ ਆਪ ਨੂੰ ਮਿਟਾ ਕੇ ਰੱਬ ਦਾ ਪਤਾ ਕੀ ਚੱਲਣਾ, ਉਹ ਰੱਬ ਰੂਪ ਹੀ ਹੋ ਜਾਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤੈ ਨਾ ਜਾਈ। ਮੈਂ ਤੇ ਸੱਚ ਹੋ ਗਿਆ। ਹੱਦ ਹੋ ਗਈ, ਸੱਚ ਤੇ ਪ੍ਰਮਾਤਮਾ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੱਚ ਤੇ ਪ੍ਰਮਾਤਮਾ ਹੈ। ਕਬੀਰ ਕਹਿੰਦੇ ਨੇ ਮੈਂ ਵੀ ਸੱਚ ਹੋ ਗਿਆ। ਕਿਸ ਤਰ੍ਹਾਂ? ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਥੇ ਨਾ ਜਾਈ। ਸੰਤਾਂ ਦੀ ਸੰਗਤ ਦੇ ਵਿੱਚ ਮੈਂ ਐਸਾ ਬਦਲਿਆ, ਕਬੀਰ ਕਬੀਰ ਨਹੀਂ ਰਿਹਾ, ਤਾਂ ਕੀ ਹੋ ਗਿਆ? ਸੱਚ ਹੋ ਗਿਆ। ਹੁਣ ਬੂੰਦ ਬੂੰਦ ਨਹੀਂ ਰਹੀ, ਹੁਣ ਤੇ ਸਾਗਰ ਹੋ ਗਈ, ਸਾਗਰ ਹੋ ਗਈ। ਹੁਣ ਤੇ ਬੂੰਦ ਦੱਸਣ ਜੋਗਾ ਹੀ ਨਹੀਂ ਕਿ ਮੈਂ ਬੂੰਦ ਹਾਂ। ਹੁਣ ਜਦ ਸਾਗਰ ਹੋ ਗਈ ਤੇ ਐਲਾਨ ਕਰ ਸਕਦੀ ਹੈ ਮੈਂ ਸਾਗਰ ਹਾਂ। ਕਹਿੰਦੇ ਨੇ ਭਾਰਤ ਦੇ ਤੇ ਇਸ ਤਰ੍ਹਾਂ ਦਾ ਐਲਾਨ ਭਗਤਾਂ ਨੇ ਕੀਤਾ, ਸੰਤਾਂ ਨੇ ਕੀਤਾ, ਕਬੀਰ ਕਰ ਰਹੇ ਨੇ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਭਾਰਤ ਵਿੱਚ ਇਹ ਦਾਅਵੇ ਹੋਏ ਨੇ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਨਾਨਕ ਤੇ ਇਸ ਤਰ੍ਹਾਂ ਲੀਨ ਹੋ ਗਏ ਜਿਵੇਂ ਬੂੰਦ ਸਾਗਰ ਦੇ ਚ ਲੀਨ ਹੋ ਜਾਂਦਾ, ਸਾਗਰ ਹੋ ਗਏ। ਇਸ ਤਰ੍ਹਾਂ ਦਾ ਕਹਿਣਾ ਭਾਰਤ ਦੇ ਤੇ ਭਗਤਾਂ ਨੇ, ਸੰਤਾਂ ਨੇ, ਅਵਤਾਰਾਂ ਨੇ ਆਖਿਆ। ਲੇਕਿਨ ਮਿਡਲ ਈਸਟ ਦੇ ਵਿੱਚ, ਮਿਸਰ ਦੇ ਵਿੱਚ ਜੈਸੇ ਮਨਸੂਰ ਨੇ ਆਖਿਆ ਅਨਲ ਹੱਕ। ਪਤਾ ਹੈ ਹੱਕ ਕਿਸ ਨੂੰ ਕਹਿੰਦੇ ਨੇ? ਹੱਕ ਸੱਚ ਨੂੰ ਕਹਿੰਦੇ ਨੇ। ਇਹ ਅਰਬੀ ਦਾ ਲਫ਼ਜ਼ ਹੈ ਹੱਕ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨਾ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਐ ਗੁਰੂ ਗੋਬਿੰਦ ਸਿੰਘ, ਤੁਹਾਨੂੰ ਵੇਖ ਕੇ ਅੰਦੇਸ਼ਾ ਹੁੰਦਾ ਤੁਸੀਂ ਹੱਕ ਹੋ, ਭਾਵ ਸੱਚ ਹੋ। ਸੱਚ ਕਿਹਨੂੰ ਕਹਿੰਦੇ ਨੇ? ਸੱਚ ਕੀ ਆਉਂਦਾ ਹੈ? ਤੁਹਾਨੂੰ ਵੇਖ ਕੇ ਪਤਾ ਚੱਲਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ, ਹੱਕ ਦੇ ਅਰਥ ਨੇ ਸੱਚ, ਹਕੀਕਤ ਦੇ ਅਰਥ ਨੇ ਸਚਾਈ। ਇਹ ਹਕੀਕਤ ਹੈ, ਸਚਾਈ ਹੈ, ਹੱਕ ਇਹ ਸੱਚ ਹੈ। ਤੋ ਭਾਰਤ ਵਿੱਚ ਤੇ ਐਸਾ ਆਖਿਆ ਗਿਆ, ਪਰ ਪਹਿਲੀ ਦਫਾ ਜਦ ਮਿਡਲ ਈਸਟ ਦੇ ਵਿੱਚ ਮਨਸੂਰ ਨੇ ਇਹ ਐਲਾਨ ਕੀਤਾ ਅਨਲ ਹੱਕ, ਮੈਂ ਹੱਕ ਹੋ ਗਿਆ, ਸੱਚ ਹੋ ਗਿਆ, ਵਿਚਾਰੇ ਨੂੰ ਸੂਲੀ ਤੇ ਚਾੜ੍ਹ ਦਿੱਤਾ। ਪਹਿਲੇ ਉਹਨੂੰ ਸੰਗਸਾਰ ਕੀਤਾ, ਪੱਥਰ ਮਾਰੇ ਨੇ, ਫਿਰ ਸੂਲੀ ਤੇ ਚਾੜ੍ਹ ਦਿੱਤਾ। ਇਹ ਤੇ ਕੁਫਰ ਹੈ, ਤੂੰ ਕੁਫਰ ਪਿਆ ਬੋਲਦਾ, ਤੂੰ ਰੱਬ ਕਿਸ ਤਰ੍ਹਾਂ ਹੋ ਸਕਦਾ? ਕਹਿੰਦਾ ਰਿਹਾ ਮਨਸੂਰ, ਇੱਕ ਨਦੀ ਸਾਗਰ ਕਿਸ ਤਰ੍ਹਾਂ ਹੋ ਜਾਂਦੀ ਹੈ?
ਦੇਖੋ, ਨਦੀਆਂ ਦੇ ਆਪਣੇ ਨਾਮ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੌ ਸੌ ਨਦੀ ਨੜਿਨਵੇਂ ਅਠਸਠ ਤੀਰਥ ਅੰਗ ਸਮਾਈ। ਮੌਜੂਦਾ ਜੁਗਰਾਫੀਏ ਦੇ ਤਾਂ ਮੇਰਾ ਅਧਿਐਨ ਨਹੀਂ, ਪਰ ਭਾਈ ਗੁਰਦਾਸ ਨੇ ਸਾਰੀ ਧਰਤੀ ਦੇ ਉੱਤੇ ਵਗਣ ਵਾਲੀਆਂ ਨਦੀਆਂ ਦੀ ਗਿਣਤੀ ਕੀਤੀ ਹੈ ਨੌ ਸੌ ਨੜਿਨਵੇਂ, ਇੱਕ ਘੱਟ ਹਜ਼ਾਰ, ਜੋ ਬਾਰਾਂ ਮਹੀਨੇ ਵਗਦੀਆਂ ਨੇ ਸਾਰੇ ਦੇਸ਼ਾਂ ਦੇ, ਸਾਰੀ ਦੁਨੀਆ 'ਚ। ਇਹਦੀ ਗਿਣਤੀ ਭਾਈ ਗੁਰਦਾਸ ਜੀ ਪਤਾ ਨਹੀਂ ਕਿਸ ਅਧਿਆਤਮਕ ਢੰਗ ਨਾਲ ਉਹਨਾਂ ਨੇ ਕੀਤੀ ਹੈ ਬਈ ਨੌ ਸੌ ਨੜਿਨਵੇਂ ਨੇ ਔਰ ਨੌ ਸੌ ਨੜਿਨਵੇਂ ਉਹਨਾਂ ਦੇ ਨਾਮ ਨੇ। ਜਿਵੇਂ ਭਾਰਤ ਦੀਆਂ ਨਦੀਆਂ ਦੇ ਨਾਂ ਹੈ ਗੰਗਾ ਹੈ, ਜਮਨਾ ਹੈ, ਸਤਲੁਜ ਹੈ, ਬਿਆਸ ਹੈ, ਰਾਵੀ ਹੈ, ਚਨਾਬ ਹੈ, ਨਰਮਦਾ ਹੈ, ਗੋਦਾਵਰੀ ਹੈ, ਸੋਨ ਨਦੀ ਹੈ, ਬ੍ਰਹਮਪੁੱਤਰ ਹੈ, ਬੇਸ਼ੁਮਾਰ ਨਦੀਆਂ ਨੇ। ਮਿਸਰ ਵਿੱਚ ਨੀਲ ਨਦੀ ਵਗਦੀ ਹੈ, ਇਰਾਕ ਦੇ ਵਿੱਚ ਦਜਲਾ ਫਰਾਤ ਵਗਦਾ ਹੈ। ਪਰ ਜਦ ਇਹ ਸਮੁੰਦਰ ਵਿੱਚ ਲੀਨ ਹੋ ਜਾਂਦੇ ਨੇ, ਨਾ ਦਜਲਾ ਰਹਿੰਦਾ, ਨਾ ਫਰਾਤ, ਨਾ ਮਿਸਰ ਦੀ ਨੀਲ ਨਦੀ, ਨਾ ਗੰਗਾ, ਨਾ ਜਮਨਾ, ਨਾ ਇੰਗਲੈਂਡ ਦਾ ਥੇਮ। ਸਾਗਰ ਦੇ ਤੇ ਸਾਗਰ ਮਿਲਦਾ, ਨਾ ਥੇਮ ਮਿਲਦਾ, ਨਾ ਨੀਲ ਮਿਲਦੀ ਹੈ ਨਦੀ, ਨਾ ਕਿਤੇ ਦਜਲੇ ਦੇ ਦਰਸ਼ਨ ਹੁੰਦੇ, ਨਾ ਗੰਗਾ ਦੇ। ਸਾਗਰ ਦੇ ਤੇ ਸਾਗਰ ਦੇ ਹੀ ਦਰਸ਼ਨ ਹੁੰਦੇ। ਜਦ ਕੋਈ ਪਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ ਤਾਂ ਪਰਮਾਤਮਾ ਹੀ ਹੋ ਜਾਂਦਾ ਹੈ। ਉਹਦੀ ਜ਼ਾਤ ਮਿਟ ਜਾਂਦੀ ਹੈ, ਉਹਦੀ ਪਾਤ ਮਿਟ ਜਾਂਦੀ ਹੈ, ਉਹਦਾ ਮਜ਼ਹਬ ਵੀ ਮਿਟ ਜਾਂਦਾ ਹੈ। ਕਿਉਂ? ਪਰਮਾਤਮਾ ਦਾ ਕੋਈ ਮਜ਼ਹਬ ਨਹੀਂ ਹੈ। ਉਹਦਾ ਇਲਾਕਾ ਵੀ ਮਿਟ ਜਾਂਦਾ ਹੈ, ਕਿਉਂਕਿ ਪ੍ਰਭੂ ਦਾ ਕੋਈ ਇਲਾਕਾ ਨਹੀਂ, ਉਹ ਤੇ ਸਰਬਦੇਸੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਪੰਕਤੀਆਂ ਵੀ ਰੱਖਦੇ ਹਾਂ ਮੈਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਨਮਸਤੰ ਅਮਜਬੇ ਨਮਸਤਸਤ ਅਜਬੇ, ਇਹ ਅਜਬ ਸਰੂਪ ਪਰਮਾਤਮਾ ਤੇਰਾ ਕੋਈ ਮਜ਼ਹਬ ਨਹੀਂ ਹੈ। ਨਮਸਤੰ ਅਮਜਬੇ, ਅਮਜ਼ਹਬ, ਤੇਰਾ ਕੋਈ ਮਜ਼ਹਬ ਨਹੀਂ ਹੈ। ਬੜੀ ਕੀਮਤੀ ਗੱਲ ਹੈ। ਪਰਮਾਤਮਾ ਨਾ ਹਿੰਦੂ ਹੈ, ਨਾ ਮੁਸਲਮ ਹੈ, ਨਾ ਸਿੱਖ ਹੈ, ਨਾ ਈਸਾਈ ਹੈ, ਨਾ ਯਹੂਦੀ ਹੈ, ਨਾ ਪਾਰਸੀ ਹੈ, ਨਾ ਜੈਨੀ ਹੈ, ਨਾ ਬੋਧੀ, ਕੁਛ ਵੀ ਨਹੀਂ ਹੈ। ਬਸ ਪਰਮਾਤਮਾ ਕੇਵਲ ਪਰਮਾਤਮਾ ਹੈ। ਉਹਦੀ ਕੋਈ ਜ਼ਾਤ ਨਹੀਂ, ਉਹਦਾ ਕੋਈ ਮਜ਼ਹਬ ਨਹੀਂ, ਉਹਦਾ ਕੋਈ ਇਲਾਕਾ ਵੀ ਨਹੀਂ। ਅਸੀਂ ਪਰਮਾਤਮਾ ਨੂੰ ਨਹੀਂ ਕਹਿ ਸਕਦੇ ਹਿੰਦੁਸਤਾਨੀ ਹੈ, ਪਾਕਿਸਤਾਨੀ ਹੈ, ਅਮਰੀਕਨ ਹੈ, ਚਾਈਨੀਜ਼ ਹੈ, ਜੈਪਨੀਜ਼ ਹੈ, ਇਸ ਤਰ੍ਹਾਂ ਨਹੀਂ ਕਹਿ ਸਕਦੇ। ਅਨਾਮ ਹੈ, ਅਠਾਮ ਹੈ, ਉਹਦਾ ਕੋਈ ਨਿਸ਼ਚਿਤ ਟਿਕਾਣਾ ਨਹੀਂ, ਵਿਆਪਕ ਹੈ। ਨਦੀਆਂ ਦੇ ਨਾਮ ਨੇ, ਨਦੀਆਂ ਦਾ ਇਲਾਕਾ ਹੈ, ਜਦ ਸਾਗਰ ਦੇ ਚ ਲੀਨ ਹੋ ਗਈਆਂ, ਸਾਗਰ ਹੋ ਗਈ। ਨਾਮ, ਜ਼ਾਤ, ਪਾਤ, ਮਜ਼ਹਬ ਮਨੁੱਖ ਦਾ ਉਤਨੇ ਚਿਰ ਤੱਕ ਹੈ, ਗੁਸਤਾਖੀ ਮਾਫ, ਜਿਤਨੇ ਚਿਰ ਤੱਕ ਲੀਨ ਨਹੀਂ ਹੋਇਆ। ਕਹੋ ਕਬੀਰ ਕੁਲ ਜਾਤ ਪਾਤ ਤਜ ਚੀਟੀ ਹੋਏ ਚੁਣ ਖਾਏ। ਇਹ ਤੇ ਸਭ ਕੁਝ ਮਿਟ ਜਾਂਦਾ ਹੈ। ਲੋਕ ਕੁਟੰਬ ਸਭ ਹੂੰ ਤੇ ਤੋਰੇ ਤੋ ਆਪਨ ਬੇਡੀ ਆਵੇ ਹੋ। ਭਗਤ ਨਾਮਦੇਵ। ਲੋਕਾਚਾਰ, ਜ਼ਾਤ ਪਾਤ, ਮਜ਼ਹਬ, ਦੁਨੀਆ ਦੀ ਰੀਤ, ਇਸ ਸਭ ਤੋਂ ਜਿਸ ਦਿਨ ਮਨੁੱਖ ਨਿਆਰਾ ਹੋ ਕੇ ਪ੍ਰਭੂ ਚਿੰਤਨ ਕਰਦਾ, ਜਦ ਲੀਨ ਆਉਂਦਾ, ਸਭ ਕੁਝ ਮਿਟ ਜਾਂਦਾ, ਫਿਰ ਪਰਮਾਤਮਾ ਹੀ ਰਹਿ ਜਾਂਦਾ। ਜੈਸੇ ਕਬੀਰ ਕਹਿ ਰਹੇ ਨੇ, ਬਿਗਰਿਓ ਕਬੀਰਾ ਰਾਮ ਦੁਹਾਈ ਸਾਚ ਭਇਓ ਅਨ ਕਤੇ ਨਾ ਜਾਈ। ਭਾਰਤ ਦੇ ਤੇ ਸੰਤ ਭਗਤ ਪੂਜੇ ਗਏ, ਲੇਕਿਨ ਮਿਡਲ ਈਸਟ ਦੇ 'ਚ ਉਹਨਾਂ ਦੇ ਟੁਕੜੇ ਟੁਕੜੇ ਕੀਤੇ ਗਏ। ਇਹ ਗੱਲ ਬਰਦਾਸ਼ਤ ਨਾ ਹੋਈ, ਇਹ ਗੱਲ ਜੋ ਹੈ ਸਹਿਨ ਨਾ ਹੋ ਸਕੀ। ਖੈਰ, ਤਾਂ ਮੈਂ ਅਰਜ਼ ਕਰ ਰਿਹਾ ਸੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਨਮੋ ਜੰਤਰ ਜੰਤਰੰ ਨਾ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ। ਹਰ ਮਨੁੱਖ ਦਾ ਆਪਣਾ ਇਸ਼ਟ ਹੁੰਦਾ ਹੈ। ਇਸ਼ਟ ਦੇ ਰਾਹੀਂ ਉਹ ਖੁਦਾ ਤੱਕ ਪਹੁੰਚਦਾ ਹੈ, ਇਸ਼ਟ ਦੇ ਰਾਹੀਂ ਉਹ ਭਗਵਾਨ ਤੱਕ ਪਹੁੰਚਦਾ ਹੈ। ਫਿਰ ਮੈਂ ਦੁਹਰਾ ਦਿਆਂ, ਅਹਿਲੇ ਇਸਲਾਮ ਦਾ ਇਸ਼ਟ ਹੈ ਮੁਹੰਮਦ ਸਾਹਿਬ। ਸਮੂਹ ਈਸਾਈ ਜਗਤ ਦੇ ਇਸ਼ਟ ਨੇ ਹਜ਼ਰਤ ਈਸਾ। ਸਮੂਹ ਪਾਰਸੀ ਜਗਤ ਦਾ ਇਸ਼ਟ ਹੈ ਜਰਦਰਸਤ, ਔਰ ਸਾਰੇ ਯਹੂਦੀਆਂ ਦਾ ਇਸ਼ਟ ਹੈ ਹਜ਼ਰਤ ਮੂਸਾ। ਹਿੰਦੂ ਚੂੰਕਿ ਧਾਰਮਿਕ ਤੌਰ ਤੇ ਬਹੁਤ ਵੰਡੇ ਹੋਏ ਨੇ, ਤੋ ਕਿਸੇ ਦਾ ਇਸ਼ਟ ਰਾਮ ਹੈ, ਕਿਸੇ ਦਾ ਕ੍ਰਿਸ਼ਨ ਹੈ, ਕਿਸੇ ਦਾ ਮਹਾਦੇਵ ਹੈ, ਕਿਸੇ ਦਾ ਵਿਸ਼ਨੂੰ ਹੈ, ਕਿਸੇ ਦੀ ਕਾਲੀ ਦੇਵੀ ਹੈ, ਕਿਸੇ ਦੀ ਵੈਸ਼ਨੋ ਦੇਵੀ ਹੈ। ਗਰਜ਼ ਕੇ ਬਹੁਤ ਸਾਰੇ ਇਹਨਾਂ ਦੇ ਇਸ਼ਟ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਇਸ਼ਟ ਨਹੀਂ ਹੈ।